ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਅੱਜ ਗੱਭਣ ਕੋਈ ਵੀ ਨਹੀਂ ਆ ਤੇ ਸੂਈਆਂ ਵਾ ਸਾਰੀਆਂ। ਸਾਰੇ ਵੀਰਾਂ ਨੂੰ ਬੇਨਤੀ ਇਹੀ ਹੁੰਦੀ ਹੈ ਹਰ ਵੀਡੀਓ 'ਚ ਵੀ ਆਪਣੇ ਇੱਥੇ ਆ ਕੇ ਆਪ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਕਈ ਵੀਰ ਦੂਰ ਦੇ ਹੁੰਦੇ ਆ, ਪਹੁੰਚ ਨਹੀਂ ਸਕਦੇ ਦੂਰੋਂ, ਤੇ ਆਪਣੀ ਵੀਡੀਓ ਕਾਲ ਤੇ ਹਰ ਕੋਈ ਦੋ ਟਾਈਮ ਚਵਾ ਹੀ ਸਕਦਾ ਵਾ। ਆਪਣੀਆਂ ਵੀਡੀਓ ਕਾਲ ਤੇ ਚਵਾਓ ਤੇ ਪੈਸੇ ਤੁਸੀਂ ਖਰਚਣੇ ਆ। ਸਾਰੀਆਂ ਚੀਜ਼ਾਂ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਪਸ਼ੂ ਜਿਹੜਾ ਖਰੀਦਿਆ ਕਰੋ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਅੱਜ ਫਿਰ ਪੰਜ?
ਪੰਜ ਭਾਜੀ, ਸੂਇਆ ਸਵਾਇਆ ਮਾਲ ਸਾਰਾ।
ਠੀਕ ਹੈ ਜੀ, ਅੱਜ ਸਾਰੀਆਂ ਸੂਈਆਂ ਹਨਾ?
ਹਾਂਜੀ, ਸੂਈਆਂ ਸੂਈਆਂ।
ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਸ਼ਮਸ਼ੇਰ ਸਿੰਘ ਜੀ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7529071481 ਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਦਈਏ।
ਇਹ ਵੀਰ ਜੀ ਜਰਸੀ ਵੈੜ ਜੋ, ਆਰਸ਼ੇਰ ਲਾ ਲੇ ਕੋਈ ਜਰਸੀ ਲਾ ਲੇ। ਸੂਈ ਜਿਹਨੂੰ 8-10 ਦਿਨ ਹੋ ਗਏ ਜੋ।
ਠੀਕ ਆ। ਤੇ ਬੱਚਾ ਕੀ ਜੇ ਮਗਰ?
ਹਾਂਜੀ, ਮਗਰ ਵੱਛਾ ਜੇ ਦੇ 10 ਕਿਲੋ ਦੁੱਧ ਤਿਆਰ ਜੇ ਥੱਲੇ।
ਦੁੱਧ ਜਿਹੜਾ ਕਹਿੰਦੇ ਕਿ 10 ਕਿਲੋ ਤਿਆਰ ਆ, ਉਹ ਤਾਂ ਅਸੀਂ ਆਪ ਚਵਾਈ ਕਰਕੇ ਖੜਨਾ। ਜੇ ਅਸੀਂ ਹਰ ਇੱਕ ਵੀਡੀਓ 'ਚ ਬੇਨਤੀ ਕਰਦੇ ਹਾਂ ਚਵਾਈ ਕਰਕੇ ਖੜਨਾ, ਤੇ ਮਤਲਬ ਚਵਾਈ ਕਰਕੇ ਖੜਿਆ ਕਰੋ, ਭਾਵੇਂ ਵੀਡੀਓ ਕਾਲ ਤੇ ਤੇ ਭਾਵੇਂ ਆਣ ਕੇ। ਬਾਕੀ ਇਹ ਆ ਵੀ ਕੱਦ ਕਾਠ ਚੰਗਾ ਵਾ ਤੇ ਇਹੋ ਜਿਹੀਆਂ ਗਾਵਾਂ ਦਾ ਦੁੱਧ ਦੀ ਫੈਟ ਵੀ ਚੰਗੀ ਹੁੰਦੀ ਹੈ ਤੇ ਨਾ ਇਹਨਾਂ ਨੂੰ ਕੋਈ ਬਹੁਤੀ ਗਰਮੀ ਦੀ ਪਰਵਾਹ ਹੁੰਦੀ ਆ ਤੇ ਨਾ ਕੋਈ ਬਹੁਤੀ ਠੰਡ ਦੀ ਪਰਵਾਹ ਹੁੰਦੀ ਹੈ।
ਹਾਂਜੀ, ਪੂਰੀ ਵੱਡੀ ਵੈੜ ਜੋ, ਬਾਕੀ ਠੰਡੀ ਸੀਲ ਜੋ।
ਚਵਾ ਵੀ ਜਿਹੜਾ ਕਹਿੰਦੇ ਕਿ ਇੱਕ ਵਾਰੀ ਦਿਖਾ ਦਈਏ ਇਹਦਾ। ਤੇ 10 ਕਿਲੋ ਦੁੱਧ ਚਵਾ ਦੋਗੇ ਘਰੋਂ ਫਿਰ?
ਦੁੱਧ ਭਾਈ 10 ਕਿਲੋ ਤਿਆਰ ਜੇ ਥੱਲੇ।
ਤੇ ਮੁੱਲ ਫਿਰ ਇਹਦਾ?
ਮੁੱਲ ਕਰਾਉਣ ਨੂੰ 40 ਕਰਾ ਲਓ, 35,000 ਦੇ ਦਈਏ।
ਨਹੀਂ, ਵਿੱਚੋਂ ਕਰ ਦਈਏ ਮਾਨਤਾ ਨਾ।
ਜਿਹੜੀ ਭਾਜੀ ਦੇਣੀ ਪੂਰੇ 30,000 ਦਵਾਂਗੇ।
ਅੱਛਾ, 30,000 ਦੀ ਦੇ ਦੋਗੇ।
ਹਾਂਜੀ ਵੀਰ ਜੀ।
ਠੀਕ ਹੈ ਜੀ, 30,000 ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਹਾਂਜੀ,
ਆ ਸਾਫ ਧਾਰ। ਬਾਕੀ ਹੈਗੀ ਵੀਰ ਜੀ ਠੰਡੀ ਸੀ, ਕੋਈ ਰੱਸੀ ਰੁੱਸੀ ਦੀ ਨੀ ਲੋੜ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਆ ਗਈ ਜਿਹੜੀ ਦੂਸਰੇ ਨੰਬਰ ਤੇ,
ਹਾਂਜੀ ਵੀਰ ਜੀ, ਇਹ ਪਹਿਲਾ ਸੂਆ ਸੂਈ ਜੀ ਵੀਰ ਜੀ, ਵੈੜ ਵੱਛੀ ਹੈ ਤੇ ਮਗਰ ਜੋ ਇਹ ਵੀ ਠੰਡੀ ਸੀਲ ਜਿੱਦਾਂ ਮਰਜੀ।
ਇਹਦੇ ਮਗਰ ਵੱਛੀ ਆ, ਵੱਛੀ
ਹਾਂਜੀ
ਹਾਂਜੀ, ਆਹ ਬੱਚੀ।
ਸੋਹਣੀ ਆ ਜਿਹੜੀ ਇਹਦੇ ਮਗਰ।
ਹਾਂਜੀ, ਆਹ ਵੇਖ ਲਓ ਠੰਡੀ ਸੀਲ ਜੋ।
ਇਹ ਕਿੰਨੇ ਚਿਰ ਦੀ ਸੂਈ ਆ?
ਸੂਈ ਨੂੰ ਇਹਨੂੰ 10 ਦਿਨ ਹੋ ਗਏ ਜੋ।
10 ਦਿਨ ਹੋ ਗਏ ਸੂਈ ਨੂੰ।
ਹਾਂਜੀ, 12 ਕਿਲੋ ਦੁੱਧ ਦੇ ਥੱਲੇ ਪੱਕਾ ਤਿਆਰ ਨੱਟ।
ਇਹ ਵੀਰ ਜੀ ਬਾਕੀ ਠੰਡੀ ਸੀਲ ਜੋ।
ਠੀਕ ਹੈ।
ਚਵਾ ਵਿਖਾ ਦਿੰਦੇ।
ਕਿੰਨਾ ਪੱਕਾ ਦੁੱਧ ਤਿਆਰ ਇਹਦੇ ਕੋਲ?
ਦੁੱਧ ਵੀਰ ਜੀ 13 ਕਿਲੋ।
ਹਾਂਜੀ।
12 ਕਿਲੋ ਆਪਣਾ ਠੰਡਾ ਕਰਕੇ ਕੋਈ ਲੈ ਜੇ। ਨੈਟ ਤਿਆਰ 12 ਕਿਲੋ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹਾਂਜੀ, ਆਹ ਵੱਛੀ।
ਤੇ ਆਹ ਜਿਹੜੀ ਇਹਦੇ ਮਗਰ ਵੱਛੀ ਆ, ਤੇ ਇਹਦਾ ਫਿਰ ਮੁੱਲ?
ਮੁੱਲ ਕਰਾਉਣ ਨੂੰ ਵੀਰ ਜੀ ਇਹਦਾ ਭਾਵੇਂ 40 ਕਰਾ ਲਓ, 35,000 ਦੇ ਦਈਏ।
ਕਰ ਦਈਏ ਮਾਣ ਤਾਣ ਇਹਦਾ ਵੀ।
ਪੂਰੇ ਭਾਜੀ 32,000 ਦੇ ਦਾਂਗੇ।
ਅੱਛਾ, 32,000 ਦੀ ਦੇ ਦੋਗੇ।
ਹਾਂਜੀ, ਬਾਕੀ ਕੋਈ ਨਹੀਂ ਕਰਦਾ ਮੌਕੇ ਤੇ ਮਾਣ ਤਾਣ।
ਠੀਕ ਹੈ ਜੀ।
ਹਾਂਜੀ।
ਬਾਕੀ ਨਿੱਕੀਆਂ ਨਿੱਕੀਆਂ ਫੋਟਾਂ ਜਿਹੀਆਂ ਫੁੱਟੀਆਂ ਇਹਦੀਆਂ। ਥਣ ਦੇਖ ਸਕਦੇ ਤੇ ਵੀ ਲਾਗੇ ਦਾ।
ਥਣ ਵੀਰ ਜੀ ਬੜਾ ਵਧੀਆ ਲੱਗਾ ਜੀ ਮੈਂ। ਚਵਾ ਵੀ ਐਨ ਪੂਰਾ ਸਾਫ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਸੀਲ, ਕੋਈ ਰੱਸੀ ਰੁੱਸੀ ਦੀ ਨਹੀਂ ਲੋੜ।
ਠੀਕ ਹੈ।
ਹਾਂਜੀ ਵੀਰ।
ਤੇ ਹੁਣ ਜਿਹੜੀ ਇਹ ਤੋਂ ਅਗਲੀ ਆ,
ਇਹਦੇ ਮਗਰ ਵੀਰ ਜੀ ਵੱਛੀ ਜੋ।
ਇਹਦੇ ਮਗਰ ਵੱਛੀ ਆ।
ਹਾਂਜੀ, ਨਿੱਕੀ ਜੀ ਇਹਦੇ ਥੱਲੇ।
ਵੱਛੀ ਪਰ ਨਿੱਕੀ ਜੀ ਆ ਇਹਦੇ ਮਗਰ।
ਹਾਂਜੀ, ਦੁੱਧ ਇਹਦੇ ਕੋਲ ਵੀਰ ਜੀ 12 ਕਿਲੋ ਤਿਆਰ ਜੋ।
ਠੀਕ ਆ।
ਸੂਈ ਨੂੰ 12-13 ਦਿਨ ਹੋ ਗਏ ਜੋ।
ਬਾਕੀ ਦੁੱਧ ਜਿਹੜਾ ਕਹਿੰਦੇ ਕਿ 12 ਲੀਟਰ ਤਿਆਰ ਆ, ਜਿਹੜਾ ਤੁਸੀਂ ਆਪ ਚਵਾ ਕੇ ਖੜਨਾ। ਬਾਕੀ ਇਹ ਆ ਵੀ ਸਾਂਭਣ ਵਾਲੀ ਆ, ਜੇ ਕੋਈ ਚੰਗੀ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊਗੀ। ਪਿੱਛੋਂ ਥੋੜੀ ਜਿਹੀ ਸਾਂਭ ਕਾਰੀ ਹੋਈ ਆ ਇਹਦੀ, ਘੱਟ ਹੋਈ ਆ।
ਬਾਕੀ ਇਹ ਵੀ ਠੰਡੀ ਸੀਲ ਵੀਰ ਜੀ।
ਇਹਦਾ ਵੀ ਜੀ ਚਵਾ ਚੂ ਵਿਖਾ
ਆਹ ਇਹਦੀ ਵੱਛੀ।
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀਰ ਜੀ 30,000 ਜੋ, ਜਿਹੜੀ ਦੇਣੀ 25,000 ਦੇ ਦਾਂਗੇ।
ਅੱਛਾ, 25,000 ਦੀ ਦੇ।
10 ਕਿਲੋ ਭਾਜੀ ਦੁੱਧ ਤਿਆਰ ਹੋਏ ਥੱਲੇ।
ਅੱਛਾ, ਠੀਕ ਹੈ ਜੀ।
ਹਾਂਜੀ, ਕੋਈ ਆਪਣੀ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ। 10 ਕਿਲੋ ਜਿਹੜਾ ਘਰੋਂ ਚਵਾ ਦੋਗੇ ਕਿ?
ਲਿਫਾਫੇ ਵਾਲਾ ਵੀਰ ਜੀ 12 13 ਹੀ ਹੋਊਗਾ, ਜਿਹੜਾ ਐ ਝਿੱਗ ਮਾਰ ਕੇ 10 ਕਿਲੋ ਤਿਆਰ ਦੁੱਧ ਠੰਡਾ
ਤਿਆਰ ਤਿਆਰ ਭਾਜੀ
ਠੀਕ ਹੈ ਜੀ।
ਕਰਕੇ ਜੀ।
ਠੀਕ ਹੈ ਜੀ।
ਹਾਂਜੀ, ਆਹ ਵੇਖੋ ਥਣ
ਦਿਖਾ ਦਿਓ ਚਵਾ।
ਚਵਾ ਚੂ ਵੀਰ ਜੀ ਇਹਦਾ ਵੀ ਐਨ ਪੂਰਾ ਸਾਫ।
ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਰੱਸੀ ਰੁੱਸੀ ਦੀ ਨੀ ਲੋੜ ਐ, ਠੰਡੀ ਧੀਰੀ।
ਤੇ 25,000 ਦੀ ਜਿਹੜੀ ਕਹਿੰਦੇ ਦੇ ਦਿਆਂਗੇ।
ਦੇ ਦਾਂਗੇ, ਦੇ ਦਾਂਗੇ, ਕੋਈ ਨਹੀਂ ਕਰ ਦਾਂਗੇ ਬਾਕੀ ਮਾਨ ਤਾਂ।
ਤੇ ਹੁਣ ਇੱਕ ਉਹ ਬੱਚਾ ਲੱਗ ਗਿਆ ਜੀ ਉਹਦਾ ਥੱਲੇ।
ਹਾਂਜੀ, ਇਹ ਵੀ ਵੀਰ ਜੀ
ਇਹਦਾ ਚਲੋ ਦਿਖਾ ਹੀ ਦੋ ਚਵਾ, ਬੱਚਾ ਤੇ ਲੱਗ ਹੀ ਗਿਆ ਆਪੇ ਥੱਲੇ।
ਚੱਲ ਇਹਨੂੰ ਵਿਖਾ ਦਿਓ ਜਵਾਬ ਦਾ।
ਹਾਂ, ਇਹਦੇ ਮਗਰ ਵੱਛਾ ਜੀ ਵੀਰ ਜੀ।
ਇਹਦੇ ਮਗਰ ਕੀ ਜੇ? ਇਹਦੇ ਮਗਰ ਵੱਛਾ ਹੈ।
ਹਾਂਜੀ, ਇਹ ਥੱਲੇ ਵੀਰ ਜੀ 9 ਕਿਲੋ ਦੁੱਧ ਤਿਆਰ ਜੋ।
ਹਾਂਜੀ,
ਹੈਗਾ ਜੀ ਪੱਕਾ ਦੁੱਧ।
ਦੁੱਧ 9 ਕਿਲੋ ਭਾਈ ਤਿਆਰ ਜੋ।
ਤੇ ਬਾਕੀ ਇਹ ਵੀ ਚਲੋ ਸਰੀਰ ਵੀ ਇਹਦਾ ਹਿਸਾਬ ਦਾ ਹੀ ਆ, ਬਹੁਤੀ ਵੱਡੀ ਨਹੀਂ ਆ ਨਾ, ਕੱਦ ਛੋਟਾ ਹੀ ਆ ਇਹਦਾ।
ਹਾਂਜੀ ਹਾਂਜੀ ਹਾਂਜੀ।
ਸੂਆ ਇਹਦਾ
ਸੂਆ ਵੀਰ ਜੀ ਪਹਿਲਾ ਹੀ ਇਹਦਾ।
ਪਹਿਲਾ ਹੀ ਸੂਆ। ਤੇ ਮੁੱਲ
ਮੁੱਲ ਇਹਦਾ ਵੀਰ ਜੀ ਜੋ ਮਰਜ਼ੀ 25,000 ਦੇ ਦਈਏ, ਇਹ ਵੀਰ ਜੀ 22,000 ਦੇ ਦਾਂਗੇ।
ਕਰ ਦਈਏ ਵਿੱਚ ਛੋਟ ਛਾੜ। ਅੱਛਾ, 22,000 ਦੀ ਦੇ ਦੋ।
ਪੂਰੇ 20 ਦੀ ਦੇ ਦਾਂਗੇ ਵੀਰ ਜੀ,
ਅੱਛਾ, ਪੂਰੇ
ਹਾਂਜੀ,
20,000 ਦੀ ਦੇ ਦਾਂਗੇ।
20 ਦੀ। ਚਲੋ ਬੰਨੋ ਫਿਰ ਤੇ ਦਿਖਾਈਏ ਚਵਾ ਇਹਦਾ।
ਥਣ ਵੀ ਇਹਦੇ ਦੇਖ ਸਕਦੇ ਹੋ ਤੁਸੀਂ ਆਪਣੀ ਸਮਝ ਨਾਲ।
ਹਾਂਜੀ।
ਬਾਕੀ ਥਣ ਦਾ ਸਾਈਜ਼ ਭਾਵੇਂ ਛੋਟਾ ਪਰ ਹੱਥ 'ਚ ਆ ਜਾਂਦਾ ਵਾ, ਚਵਾਈ ਹੱਥ ਨਾਲ ਬਣਨ ਦੀ ਪੂਰੀ।
ਹੱਥ 'ਚ ਵੀਰ ਜੀ ਪੂਰਾ ਆ ਜਾਂਦਾ ਯਾਰ। ਹਾਂਜੀ ਹਾਂਜੀ।
ਚਲੋ ਤੋਰੋ ਫਿਰ ਇਹਨੂੰ ਵੀ ਇੱਕ ਵਾਰੀ।
ਇਹ ਵੀ ਠੰਡੀ ਸੀਲ ਵੀਰ ਜੀ ਆ।
ਠੀਕ ਹੈ ਜੀ।
ਹਾਂਜੀ
ਆ ਪਸਮ ਕੇ ਵੀਰ ਜੀ ਆ ਥਣ ਪੂਰਾ ਵਧੀਆ ਪੈਕ ਹੈ, ਬਾਕੀ ਠੰਡੀ ਸੀ।
ਤੇ ਇਹਦਾ ਤੇ ਮੁੱਲ ਆਪਾਂ ਦੱਸ ਹੀ ਦਿੱਤਾ ਵਾ।
ਹਾਂਜੀ,
ਤੇ ਹੁਣ ਇੱਕ ਆ ਝੋਟੀ ਰਹਿ ਗਈ ਦਿਖਾਉਣ ਵਾਲੀ।
ਝੋਟੀ। ਹਾਂਜੀ, ਸੂਆ ਭਾਜੀ ਪਹਿਲਾ, ਦੰਦਾਂ ਚ ਝੋਟੀ।
ਸੂਆ ਕਿੰਨਵਾਂ ਜੀ ਇਹਦਾ? ਅੱਛਾ, ਮਗਰ ਇਹਦੇ
ਹਾਂਜੀ, ਮਗਰ ਇਹਦੇ ਕੱਟਾ ਜੋ।
ਕੱਟਾ ਹੈ। ਤੋਰ ਦੋ ਫਿਰ ਇਹਨੂੰ।
ਹਾਂਜੀ,
ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਸੂਈ ਨੂੰ ਭਾਜੀ ਵੀਰ ਭਰਾ ਆਪਣਾ ਕੋਈ ਲਾ ਲੇ, 1.5 ਮਹੀਨਾ ਲਾ ਲੇ ਕੋਈ।
ਠੀਕ ਹੈ, 1.5 ਮਹੀਨੇ ਤੋਂ ਬਾਅਦ ਹੀ ਜਿਹੜਾ ਕਹਿੰਦੇ ਸੂਈ ਨੂੰ ਹੋ ਗਿਆ।
ਭਾਈ ਕੱਦ ਕਾਠ ਵੀਰ ਜੀ ਚੰਗਾ ਹੈ ਝੋਟੀ ਦਾ।
ਬਾਕੀ ਚਲੋ ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਹੋਇਆ ਇਹਦਾ, ਬਸ ਥਣ ਵੀ ਚੰਗਾ ਜਿਹੜਾ ਇਹਦੇ ਕੋਲ।
ਦੁੱਧ ਭਾਜੀ ਇਹ ਥੱਲੇ 10 ਕਿਲੋ ਤਿਆਰ ਜੋ ਝੋਟੀ ਥੱਲੇ।
ਤਿਆਰ ਬਿਲਕੁਲ।
ਤਿਆਰ ਭਾਜੀ 10 ਕਿਲੋ, ਕੋਈ ਆਪਣੀ ਚੋ ਕੇ ਤਸੱਲੀ ਕਰੇ।
ਤੇ ਇਹਦਾ ਫਿਰ ਮੁੱਲ
ਮੁੱਲ ਕਰਾਉਣ ਨੂੰ ਭਾਜੀ ਭਾਵੇਂ 70 ਕਰਾ ਲਓ, 65 ਦੇ ਦਈਏ।
ਕਰ ਦਈਏ ਵਿੱਚੋਂ ਛੋਟ ਛਾੜ?
ਭਾਜੀ ਜਿਹੜੀ ਦੇਣੀ ਪੂਰੇ 60 ਦੀ ਦੇ ਦਾਂਗੇ।
60 ਦੀ ਦੇ ਦੋਗੇ।
ਹਾਂਜੀ, ਬਾਕੀ ਚੋਣ ਇੱਕ ਨੰਬਰ ਲੱਗੀ ਹੋਊਗੀ।
ਤੇ ਦੁੱਧ ਕਿੰਨਾ ਦੱਸਿਆ ਤਿਆਰ ਆ?
ਦੁੱਧ ਭਾਜੀ 10 ਕਿਲੋ ਤਿਆਰ ਝੋਟੀ ਥੱਲੇ।
ਹੈਗਾ ਪੱਕਾ ਦੁੱਧ?
ਮੈਂ ਨਾ ਪੱਕਾ ਆਊ ਭਾਜੀ ਤਿਆਰ, ਲੇਵੇ ਨਹੀਂ ਨਿਕਲ, ਦੁੱਧ 10 ਕਿਲੋ ਤਿਆਰ ਜੋ।
ਠੀਕ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਭਾਜੀ ਸੂਆ ਸੂਆ ਮਾਲ ਹੈ, ਆਪਣੀ ਵੇਖ ਕੇ ਚੈੱਕ ਪਾਸ ਇੱਥੋਂ ਕਰਕੇ ਤਸੱਲੀ ਕਰਕੇ ਖਾਣਾ।
ਤਸੱਲੀ ਕਰਕੇ ਖੜੋ ਹਨਾ, ਜੋ ਵੀ ਇਹ ਸਾਰੀਆਂ ਸੂਈਆਂ ਵਾ ਆਪਣੀ ਚਵਾਈ ਕਰਕੇ ਵੇਖ ਕੇ ਖੜੋ ਜੀ।
ਹਾਂਜੀ।